ਪਰਮ ਸਨਮਾਨਯੋਗ ਜਿਤਨੇ ਵੀ ਮਾਈ ਭਾਈ ਬੈਠੇ ਹੋ, ਗੱਜ ਕੇ ਹਾਜ਼ਰੀ ਲਵਾਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਭਾਗਾਂ ਵਾਲਾ ਸਮਾਂ, ਕਮਾਈ ਵਾਲੇ ਮਹਾਂਪੁਰਸ਼ਾਂ ਦੀ ਯਾਦ, ਜਿਨ੍ਹਾਂ ਨੇ ਨਾਮ ਦੇ ਧਨ ਨੂੰ ਆਪ ਇਕੱਠਾ ਕੀਤਾ ਤੇ ਇਕੱਠਾ ਕਰਕੇ ਰੱਖਿਆ ਨਹੀਂ, ਗਾਹਾਂ ਵੀ ਵਰਤਾਇਆ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਸਾਧੂ ਕੈ ਸੰਗ ਸੋ ਧਨ ਪਾਵੈ, ਜਿਸ ਧਨ ਤੇ ਸਭ ਕੋ ਵਰਸਾਵੈ। ਉਹ ਧਨ ਬਾਬਾ ਕਿਰਪਾ ਰਾਮ ਜੀ ਨੇ, ਕਿਰਪਾ Singh ਜੀ ਨੇ ਇਕੱਠਾ ਕੀਤਾ, ਇਕੱਤਰ ਕੀਤਾ, ਬੰਦਗੀ ਕੀਤੀ। ਉਦੋਂ ਗਾਹਾਂ ਫਿਰ ਬਾਬਾ Narayan Singh ਜੀ ਮਹਾਰਾਜ ਜੀ ਦੇ ਕਸਵੱਟੀਆਂ ਲਾ ਲਾ ਕੇ। ਗੁਰਮੁਖੋ ਐਵੇਂ ਨਹੀਂ ਨਾਮ ਮਿਲਦਾ। ਭਾਈ ਕੁਲਦੀਪ Singh ਬਸੌੜ ਵਾਲੇ ਦੱਸ ਕੇ ਗਏ ਨੇ ਕਿ ਸਾਧੂ ਨੂੰ ਮਿਲਣਾ, ਮਹਾਂਪੁਰਸ਼ਾਂ ਨੂੰ ਲੱਭਣਾ ਬੜਾ ਔਖਾ ਹੈ। ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ, ਮੇਰੀ ਬੰਧੀ ਭਗਤ ਛੁਡਾਵੈ, ਬੰਧੇ ਭਗਤ ਨ ਛੂਟੈ ਮੋਹਿ, ਏਕ ਸਮੈ ਮੋਹ ਕੋ ਗਹਿ ਬੰਧੈ, ਫੁਨ ਮੋਹ ਪੈ ਜਵਾਬ ਨਾ ਹੋਏ। ਰੱਬ ਕਹਿੰਦਾ ਕਿ ਮੇਰੇ ਬੰਨੇ ਹੋਏ ਭਗਤ ਛੁੱਟ ਜਾਂਦੇ ਨੇ। ਜੇ ਕਿਤੇ ਰੱਬ ਕਹਿੰਦਾ ਜੇ ਮੈਨੂੰ Sant ਬੰਨ੍ਹ ਲੈਣ, ਮੈਨੂੰ ਮਹਾਂਪੁਰਸ਼ ਬੰਨ੍ਹ ਲੈਣ, ਫਿਰ ਮੈਨੂੰ ਛੁੱਟਣਾ ਉਹਨਾਂ ਕੋਲੋਂ ਔਖਾ ਹੋ ਜਾਂਦਾ ਹੈ। Sant ਕਿਰਪਾ Singh ਜੀ ਮਹਾਰਾਜ ਨੇ ਕਸਵੱਟੀਆਂ ਤਾਂ ਬਾਬਾ Narayan Singh ਮਹਾਰਾਜ ਜੀ ਤੇ ਬਹੁਤ ਲਾਈਆਂ। ਮੈਂ ਉਹ ਘਰ ਵੀ ਜਾ ਕੇ ਆਇਆ। ਸਵਾਮੀ ਨਮੋਨਾਥ ਮਹਾਰਾਜ ਜੀ ਦੀ ਬਰਸੀ ਤੋਂ ਉਪਰੰਤ ਅਸੀਂ ਉਹ ਘਰੇ ਚਲੇ ਗਏ, ਬਾਬਾ ਕਿਰਪਾ Singh ਜੀਆਂ ਦੇ ਦਰਸ਼ਨ ਕੀਤੇ ਤੇ ਗੁਰਮੁਖੋ ਉਹ ਪਰਿਵਾਰ ਨੂੰ ਵੀ ਮਿਲੇ ਜਿਹੜੇ ਉਹਨਾਂ ਦੀ ਅੰਸ਼ ਬੰਸ ਦੇ ਵਿੱਚੋਂ।
ਪਰ ਗੁਰਮੁਖੋ, ਜਦੋਂ ਕਿਤੇ ਬਾਬਾ Narayan Singh ਮਹਾਰਾਜ ਜੀ ਨੇ ਇੱਥੋਂ ਜਾਣਾ ਨਾ, ਤਾਂ Sant ਕਿਰਪਾ Singh ਜੀ ਨੇ ਕਹਿਣਾ, ਉਹ Narayan Singh ਆ ਰਿਹਾ, ਪਾਣੀ ਛਿੜਕ ਦਿਓ, ਪਾਣੀ ਖੜਾ ਦਿਓ। ਰੋੜਾਂ ਤੇ ਪਾਣੀ ਖੜਾ ਦੇਣਾ ਤੇ Baba ਜੀ ਨੇ ਇਹ ਸਥਾਨ ਤੋਂ ਲੈ ਕੇ ਡੰਡੌਤਾਂ ਕਰਦੇ ਜਾਣਾ। ਅੱਜ ਕਿਸੇ ਕੋਲੇ ਸਮਾਂ ਹੈ? ਅੱਜ ਤਾਂ ਮੇਰੇ ਵਰਗੇ ਕੋਲੇ ਉੱਠ ਕੇ ਗੁਰੂ ਗ੍ਰੰਥ Sahib ਨੂੰ ਮੱਥਾ ਟੇਕਣ ਦਾ ਵੀ ਸਮਾਂ ਨਹੀਂ। Sant ਦਾ ਸਤਿਕਾਰ ਤਾਂ ਇੱਕ ਪਾਸੇ ਹੈ, ਪਰ ਧੰਨ ਬਾਬਾ ਕਿਰਪਾ Singh ਜੀ ਮਹਾਰਾਜ, ਇਹਨਾਂ ਤੇ ਅਕਾਲ ਪੁਰਖ ਦੀ ਕਿਰਪਾ ਤੇ ਫਿਰ ਵਿਚੋਲੇ ਬਣ ਕੇ Baba ਜੀ Moni ਜੀ ਮਹਾਰਾਜ Tpa Draj ਵਾਲਿਆਂ ਤੇ ਹੋਈ ਕਿਰਪਾ। ਆਓ ਕੋਈ ਐਸਾ ਵਿਚੋਲਾ ਆਪਾਂ ਨੂੰ ਵੀ ਮਿਲ ਜੇ, ਆਪਣੇ ਤੇ ਵੀ ਕਿਰਪਾ ਹੋ ਜੇ। ਪੜ੍ਹਿਆ ਕਰੋ ਸਾਰੇ, ਮੈਂ ਦੇਖਦਾ ਬੀਬੀਆਂ ਸੁਸਤ ਜਿਹੀਆਂ ਬੈਠੀਆਂ ਨੇ, ਧਾਰਨਾ ਤੋਂ ਬੋਲਿਆ ਕਰੋ ਭਾਈ। ਆ ਬਾਬਾ ਅਮਰਜੀਤ Singh ਨੇ ਧਾਰਨਾ ਪੜ੍ਹੀ ਹੈ ਨਾ ਰਾੜਾ Sahib ਵਾਲੇ ਮਹਾਂਪੁਰਖਾਂ ਵੱਲੋਂ, ਇਹ Kirtan ਦਰਸਾਇਆ ਹੋਇਆ ਹੈ। ਸੰਪਰਦਾਵਾਂ ਤਾਂ ਸਾਰੀਆਂ ਚੰਗੀਆਂ ਨੇ, ਮਹਾਂਪੁਰਖ ਤਾਂ ਸਾਰੇ ਚੰਗੇ ਨੇ, ਪਰ ਜਿਹੜਾ Kirtan ਦਰਗਾਹ ਚੋਂ ਆਇਆ ਹੁੰਦਾ ਉਹਦਾ ਆਨੰਦ ਹੀ ਵੱਖਰਾ ਹੈ। ਆਪਾਂ ਜਿੱਥੇ Sant ਕਿਰਪਾ Singh ਜੀ ਮਹਾਰਾਜ ਦੀ ਯਾਦ ਮਨਾ ਰਹੇ ਹਾਂ, ਉੱਥੇ ਅੱਜ Sant ਮਹਾਰਾਜ ਸਿਉੜਾ Sahib ਵਾਲਿਆਂ ਦੀ ਵੀ ਯਾਦ ਹੈ। ਅੱਜ ਉਹਨਾਂ ਅੱਜ ਦੇ ਦਿਨ ਉਹ ਵੀ ਮਹਾਂਪੁਰਖ ਸੱਚਖੰਡ ਗਏ ਸੀ। ਬੋਲੋ ਸਤਨਾਮ।
ਵਾਹਿਗੁਰੂ ਜੀ।
ਆਓ ਪੜ੍ਹੀਏ, ਉਹਨਾਂ ਮਹਾਂਪੁਰਖਾਂ ਦੀ ਯਾਦ ਵੀ ਮਨਾਈਏ, ਕਿਉਂਕਿ Sant ਮਹਾਰਾਜ ਬਾਬਾ Narayan Singh ਜੀ ਉਹਨਾਂ ਨਾਲ ਉਹਨਾਂ ਦਾ ਵੀ ਪਿਆਰ ਸੀਗਾ। ਤੇ Sant ਕਿਰਪਾ Singh ਜੀ ਤਾਂ ਇਹ ਘਰ ਦਰ ਦੇ ਵਿੱਚੋਂ ਬਾਬਾ Narayan Singh ਜੀ ਮਹਾਰਾਜ ਪੈਦਾ ਹੋਏ, ਭਾਵੇਂ ਗਰੀਬ ਘਰ 'ਚ ਹੋਏ, ਛੋਟੇ ਘਰ 'ਚ ਹੋਏ, ਪਰ ਭਗਤ ਜੀ ਕਹਿੰਦੇ ਮੇਰੇ ਵਰਗੇ ਛੋਟੇ ਜੀਵਨ ਵਾਲੇ ਦੇ, ਹੋਸ਼ੇ ਜੀਵਨ ਵਾਲੇ ਦੇ ਕਿਰਪਾ ਜੀ ਕੀਤੀ ਹੈ ਭਗਵਾਨ। ਹੇ ਮੇਰੇ ਲਾਲ, ਮੇਰੇ ਰਾਜਨ, ਇਹ ਜਿਹੜੀ ਕਿਰਪਾ ਤੁਸੀਂ ਕੀਤੀ ਹੈ ਸ਼ਾਇਦ ਹੋਰ ਕੋਈ ਨਾ ਕਰ ਸਕੇ। ਐਸੀ ਮੇਰੇ ਲਾਲ ਤੁਝ ਬਿਨ ਕੌਣ ਕਰੇ, ਐਸੀ ਮੇਰੇ ਲਾਲ ਤੁਝ ਬਿਨ ਕੌਣ ਕਰੇ। ਬੋਲੋ ਭਾਈ।
ਐਸੀ ਐਸੀ ਮੇਰੇ ਲਾਲ ਤੁਝ ਬਿਨ ਕੌਣ ਕਰੇ, ਐਸੀ ਮੇਰੇ ਲਾਲ ਤੁਝ ਬਿਨ ਕੌਣ ਕਰੇ। ਐਸੀ ਮੇਰੇ ਲਾਲ, ਐਸੀ ਮੇਰੇ ਲਾਲ, ਐਸੀ ਮੇਰੇ ਲਾਲ, ਐਸੀ ਮੇਰੇ ਲਾਲ। ਐਸੀ ਐਸੀ ਮੇਰੇ ਲਾਲ ਤੁਝ ਬਿਨ ਕੌਣ ਕਰੇ, ਐਸੀ ਮੇਰੇ ਲਾਲ ਤੁਝ ਬਿਨ ਕੌਣ ਕਰੇ। ਭਾਈ ਬੋਲਿਆ ਕਰੋ ਸਾਰੇ। ਐਸੀ ਮੇਰੇ ਐਸੀ ਲਾਲ ਤੁਝ ਬਿਨ ਕੌਣ ਕਰੇ। ਮੈਨੂੰ ਗਰੀਬ ਨੂੰ ਮੇਰੀ ਜਾਤ ਵੀ ਹੋਸੀ, ਮੇਰੀ ਪਤ ਵੀ ਕੋਈ ਨਹੀਂ, ਮੇਰੀ ਕੁਲ ਵੀ ਕੋਈ ਬਹੁਤੀ ਉੱਚੀ ਨਹੀਂ। ਨੀਵੀਂ ਕੁਲ ਦੇ ਨੂੰ ਹੋਸੀ ਮੱਤ ਦੇ ਨੂੰ ਚੱਕ ਕੇ ਮੈਨੂੰ ਹਾਥੀ ਦੇ ਹੌਦਿਆਂ ਤੇ ਬਿਠਾਉਣ ਵਾਲਾ, ਹੇ ਭਗਵਾਨ ਤੇਰੇ ਤੋਂ ਬਿਨਾਂ ਕੌਣ ਹੋ ਸਕਦਾ ਹੈ। ਗਰੀਬ ਨਵਾਜ ਗੁਸਾਈਆਂ ਮੇਰੇ ਮਾਥੇ ਸਤਰ ਧਰੇ। ਮਹਾਂਪੁਰਖ ਕਹਿੰਦੇ ਹੁੰਦੇ ਤੇ ਗੁਰਮੁਖੋ ਇੰਨੀਆਂ ਬਰਕਤਾਂ ਵਰਤਦੀਆਂ ਦੇਖੀਆਂ। Sant ਮਹਿੰਦਰ Singh ਜੀ ਮਹਾਂਪੁਰਖ ਖੰਨੇ ਵਾਲਿਆਂ ਦੇ ਸਥਾਨ ਤੇ ਵੀ ਮੈਂ ਕੌਤਕ ਦੇਖੇ। ਉਧਰ ਸਾਡੇ ਇਲਾਕੇ 'ਚ ਵੀ ਬੀਬਾ ਸਾਹਿਬ ਇੱਕ ਵਾਰ ਸਥਾਨ ਬਣਾਉਣ ਲੱਗੇ ਖੰਨੇ ਵਾਲਿਆਂ ਦੀ ਯਾਦ ਵਿੱਚ। Sant ਵੀ ਨਾਲ ਸੀ, ਬਾਬਾ Ranjit Singh ਮਹਾਰਾਜ, ਸਾਰਾ ਜਥਾ। ਜਦੋਂ ਮਹਾਂਪੁਰਖ ਉੱਥੇ ਗਏ ਨਾ, ਉਹ ਬੀਬੀ ਰੋਣ ਲੱਗ ਗਈ। ਕਹਿੰਦੇ ਭਾਈ ਕੀ ਹੋ ਗਿਆ? ਕਹਿੰਦੀ ਮਹਾਰਾਜ ਮੈਂ ਗੁਰੂ ਘਰ ਬਣਾਉਣਾ ਮਹਾਂਪੁਰਸ਼ਾਂ ਦੀ ਯਾਦ ਵਿੱਚ। Sant ਮਸਕਰੇ ਬਹੁਤ ਸੀ।
ਕਹਿੰਦੇ ਬੀਬੀ ਬਸ ਇੰਨੇ ਕੁ ਪਿੱਛੇ ਰੋਈ ਜਾਂਦੀ ਹੈ ਵੀ Gurudwara ਬਣਾਉਣਾ ਹੈ। Gurudwara ਤਾਂ ਕਹਿੰਦੇ ਮੈਂ ਬਣਿਆ ਬਣਾਇਆ ਟਰੱਕ 'ਚ ਧਰ ਲਿਆਊਂ। ਬੋਲੋ ਸਤਨਾਮ।
ਵਾਹਿਗੁਰੂ।
ਜਿੱਦੇ ਕਹੇਂਗੀ ਉਹਦੇ ਧਰ ਜੂ। ਬੋਲੋ ਸਤਨਾਮ। ਐਸੀਆਂ ਬਰਕਤਾਂ ਕਿੱਥੋਂ ਆਈਆਂ? ਇਹ Sant ਮਹਾਰਾਜ ਬਾਬਾ ਕਿਰਪਾ Singh ਜੀ ਕਰਕੇ। Sant ਕਿਰਪਾ Singh ਜੀ ਦੀ ਸੇਵਾ ਕੀਤੀ। ਆ Sant Bharpoor Singh ਬੈਠੇ ਨੇ, ਮਹਾਂਪੁਰਖ ਇੱਕ ਦਿਨ ਬਚਨ ਸੁਣਾਉਂਦੇ ਕਿ ਮੈਨੂੰ ਸੰਤਾਂ ਨੇ ਇੱਥੇ ਕੁੱਟਿਆ ਕਾਫੀ, ਕਿਉਂਕਿ ਗਰਮ ਸੁਭਾਅ ਸੀ ਮਹਾਂਪੁਰਖਾਂ ਦਾ। ਬਾਕੀ ਜਿਹਨੂੰ ਕੁਝ ਦੇਣਾ ਹੁੰਦਾ ਹੈ ਸਾਧੂ ਕੁੱਟ ਕੇ ਦਿੰਦਾ ਹੁੰਦਾ, ਐਵੇਂ ਨਹੀਂ ਬਖਸ਼ਿਸ਼ਾਂ ਮਿਲਦੀਆਂ। Baba ਜੀ ਬਾਠਾਂ ਵਾਲੇ ਬੈਠੇ ਨੇ, Sant ਪ੍ਰੀਤਮ Singh ਜੀ ਬੈਠੇ ਨੇ। ਬਾਠਾਂ ਵਾਲੇ ਮਹਾਂਪੁਰਖ ਕਹਿੰਦੇ ਇੱਕ ਵਾਰੀ ਸਿਰ ਦਾ ਕੰਘਾ ਕਹਿੰਦੇ ਮੇਰੇ ਤੋਂ ਖੋ ਗਿਆ, ਤੇ ਬਾਬਾ ਸੁਖਦੇਵ Singh ਜੀ ਮਹਾਰਾਜ ਕਹਿੰਦੇ ਆਏ ਸਿਰ ਟੋਹ ਕੇ ਦੇਖ ਲੈਂਦੇ ਹੁੰਦੇ। ਸਿੰਘਾਂ ਦੇ ਕੰਘਿਆਂ ਨੂੰ ਚੈੱਕ ਕਰਨਾ ਵੀ ਕੰਘਾ ਕਿੱਥੇ ਹੈ। ਕਹਿੰਦੇ ਵੀ ਦਰਸ਼ਨ Singh ਤੇਰਾ ਕੰਘਾ ਕਿੱਥੇ ਹੈ? ਕਹਿੰਦੇ ਮਹਾਰਾਜ ਡਿੱਗ ਪਿਆ। ਕਹਿੰਦੇ ਜਾ ਨਾਭੇ ਤੋਂ ਲੈ ਕੇ ਆ, ਤੁਰ ਕੇ ਜਾ, ਤੁਰ ਕੇ ਆਈ ਓਨਾ ਚਿਰ ਢਿੰਗੀ। ਉੱਥੋਂ ਕਹਿੰਦੇ ਕੰਘਾ ਲੈ ਕੇ ਗਏ, ਫੇਰ ਜਲ ਪਾਣੀ ਛਕਣ ਦਿੱਤਾ। ਓਨਾ ਚਿਰ ਜਲ ਪਾਣੀ ਨਾ ਛਕੀਂ, ਕਹਿੰਦੇ ਜਿੰਨਾ ਚਿਰ ਤੇਰੇ ਕਕਾਰ ਨਹੀਂ ਪੂਰੇ ਹੁੰਦੇ। ਹੁਣ ਸਾਨੂੰ ਗਿਆਰਾਂ ਵਜੇ ਤੱਕ ਕਕਾਰ ਹੀ ਨਹੀਂ ਥਾਉਂਦੇ ਵੀ ਕਿੱਥੋਂ ਚੱਕੀਏ ਕਿਰਪਾਨ, ਕਿੱਥੋਂ ਕਛਹਿਰਾ ਚੱਕੀਏ, ਕਿਉਂਕਿ ਇਸ ਪਾਸੇ ਸਾਨੂੰ ਭੈ ਹੀ ਨਹੀਂ ਹੈ, ਇਸ ਪਾਸੇ ਸਾਡਾ ਗੁਰਮੁਖ ਪਿਆਰੋ ਖਿਆਲ ਹੀ ਨਹੀਂ ਹੈ। ਅਸੀਂ ਗੁਰਮਤਿ ਦੇ Sant ਬਾਬਾ Narayan Singh ਜੀ Moni ਪੂਰੇ, Sant ਕਿਰਪਾ Singh ਜੀ ਮਹਾਰਾਜ ਕਿੰਨੀ ਬੰਦਗੀ ਅਵਧੂਤ, ਜਿਨ੍ਹਾਂ ਦੀ ਮਹਾਨ ਕਮਾਈ ਅੱਜ ਬਣ ਬਣ ਬਹੁਤ ਬਹਿੰਦੇ ਨੇ ਬਾਬਾ Narayan Singh Moni, ਪਰ ਨਹੀਂ ਬਣਿਆ ਜਾਣਾ। ਉਹ ਚੀਜ਼ਾਂ ਨਹੀਂ ਬਣਿਆ ਜਾਣਾ, ਕਿਹੜਾ ਬਣ ਜਾਏਗਾ? ਭਾਈ ਗੁਰਦਾਸ ਜੀ ਕਹਿੰਦੇ ਨਾ, ਮੁਰਦਾ ਹੋ ਜਾਵੇ ਮੁਰੀਦ ਗੱਲੀ ਗੋ ਬਣਾਨ ਨੀ, ਮੁਰਦਾ ਹੋ ਜਾਵੇ ਮੁਰੀਦ ਗੱਲੀ ਗੋ ਬਣਾਨ ਨੀ, ਮੁਰਦਾ
ਹੋ ਜਾਵੇ ਮੁਰੀਦ ਹੋ ਜਾਵੇ ਮੁਰੀਦ।
ਬੋਲੋ ਭਾਈ। ਬੀਬੀਆਂ ਬਹੁਤ ਘੱਟ ਬੋਲਦੀਆਂ ਨੇ, ਗੱਜ ਕੇ ਬੋਲਿਆ ਕਰੋ। ਗੱਲੀ ਉਹ ਬਣਾਨ ਨੀ, ਗੱਲੀ ਉਹ ਬਣਾਨ ਨੀ, ਉਹ ਬਣਾਨ ਗਲੀ ਗੋਬਣਾ ਨਹੀਂ, ਗਲੀ ਗੋਬਣਾ ਨਹੀਂ, ਗਲੀ ਗੋਬਣਾ ਨਹੀਂ, ਮੁਰਦਾ ਹੋ ਜਾਵੇ ਮੁਰੀਦ ਗਲੀ ਗੋਬਣਾ ਨਹੀਂ, ਮੁਰਦਾ ਹੋ ਜਾਵੇ ਮੁਰੀਦ ਗਲੀ ਗੋਬਣਾ ਨਹੀਂ। ਏਦਾਂ ਸਾਧ ਸੰਗਤ ਮੁਰਦਾ ਬਣਨਾ ਪੈਂਦਾ ਹੈ। Baba ਜੀ ਦਾ ਵਚਨ ਮੈਂ ਸੁਣਾਉਣ ਲੱਗਿਆ ਸੀ, ਉਹ ਪੂਰਾ ਕਰਕੇ ਸਮਾਪਤੀ ਕਰੂੰਗਾ। ਤੇ ਬਹੁਤ ਪਿਆਰ ਵਿੱਚ ਮਹਾਂਪੁਰਖ ਬੈਠੇ ਨੇ ਸਾਹਮਣੇ, ਸਾਰਾ ਜਥਾ, ਇਹਨਾਂ ਨੇ ਬਖਸ਼ਿਸ਼ਾਂ ਲਈਆਂ ਨੇ ਮਹਾਂਪੁਰਖਾਂ ਨੇ। ਹਰ ਇੱਕ ਹੱਥੇ ਆਇਆ ਬਰਸਾਣੇ ਬਹੁਤ। ਗੁਰੂ ਨਾਨਕ ਮਹਾਰਾਜ ਆਏ, ਦਰਗਾਹ ਤੋਂ ਵਸਤੂ ਲੈ ਕੇ ਆਏ, ਅੱਜ ਕਿੰਨਿਆਂ 'ਚ ਵਰਤ ਰਹੀ ਹੈ। ਗੁਰੂ ਨਾਨਕ ਰੂਪ Sant ਮਹਾਰਾਜ ਬਾਬਾ ਕਿਰਪਾ Singh ਜੀ ਕੌਣ ਸਨ? ਉਹ ਗੁਰੂ ਨਾਨਕ ਰੂਪ ਹੀ ਆਏ ਸੀ, ਜਿਹੜੇ ਕਮਾਈਆਂ ਵਾਲੇ ਮਹਾਂਪੁਰਖ। ਜਿਵੇਂ ਮਹਾਂਪੁਰਖ ਬਚਨ ਸੁਣਾਉਂਦੇ ਸੀ Baba ਜੀ ਸੇਖੇ ਵਾਲੇ, ਕਹਿੰਦੇ ਮਹਾਂਪੁਰਖਾਂ ਨੇ ਘੂਰਤਾ, ਮੈਂ ਘਰੇ ਚਲਿਆ ਗਿਆ। ਮੇਰੀ ਮਾਂ ਕਹਿੰਦੀ ਭਾਈ ਤੂੰ ਕਿਉਂ ਆ ਗਿਆ? ਕਹਿੰਦੇ ਮੈਨੂੰ ਮੇਰੇ ਮਾਮਾ ਜੀ ਨੇ ਕੁੱਟਿਆ। ਕਹਿੰਦੇ ਬਸ ਇੰਨੇ ਕੁ ਜੀ, ਇੰਨੇ ਕੁ ਜੀ ਘਰੇ ਆ ਗਿਆ। ਕਹਿੰਦੇ ਤੇਰੇ ਮਾਮੇ ਨੂੰ ਬਾਬਾ ਕਿਰਪਾ Singh ਜੀ ਨੇ ਆਏ ਦਾੜੇ ਤੋਂ ਫੜ ਕੇ ਨਾ, ਕੇਸਾਂ ਤੋਂ ਫੜ ਕੇ ਚਾਹ ਦੀ ਪਤੀਲੀ ਸਿਰ 'ਚ ਪਾਤੀ ਸੀ। ਬੋਲੋ ਸਤਨਾਮ।
ਵਾਹਿਗੁਰੂ ਜੀ।
ਉਬਲਦੀ ਉਬਲਦੀ ਚਾਹ ਕਹਿੰਦੇ ਆਏ ਸਿਰ 'ਚ ਪਾਤੀ ਸੀ। ਪਰ ਜਦੋਂ Baba ਜੀ ਆਏ ਨਾ, ਬਾਬਾ Narayan Singh ਜੀ ਮਹਾਰਾਜ ਨੂੰ ਇੱਥੇ ਲੈ ਕੇ ਆਏ, ਉਹਨਾਂ ਦੀ ਮਾਤਾ ਨੂੰ ਵੀ ਅਸੀਂ ਕਬੋਲ ਬੋਲ ਜਾਂਦੇ, ਪਰ ਮਾਤਾ ਹੱਥ ਜੋੜ ਕੇ, ਮਹਾਰਾਜ ਇਹ ਤੁਹਾਡਾ ਮਾੜਾ ਚੰਗਾ ਕੁਛ ਵੀ ਹੈ, ਇਹ ਸੋਡਾ ਹੈ, ਇਹ ਸੋਡਾ ਸੋਡਿਆਂ ਦੀ ਸੋਨੂੰ ਇਲਾਜ ਹੋਣ ਤੇ ਹੋਰ ਕੌਣ ਸਾਂਭੇਗਾ? ਆਏ ਗੁਰੂ ਕੇ ਪਿਆਰਿਓ, ਸਾਧੂ ਲੋਕ ਨੇ ਜਿਹੜੇ ਮਹਾਂਪੁਰਖ ਨੇ ਕਸਵੱਟੀਆਂ ਲਾ ਲਾ ਦੇਖਦੇ ਨੇ। Sant ਮਹਾਰਾਜ, Sant ਬਲਵੰਤ Singh ਜੀ ਮਹਾਰਾਜ ਜਦੋਂ ਸਵੜਾ Sahib ਵਾਲੇ Baba ਪੂਰਨਦਾਸ ਮਹਾਰਾਜ ਕੋਲੇ ਆਏ ਨਾ ਰੋੜੇਵਾਲ Sahib, ਆਉਂਦੇ ਨਹੀਂ ਸੀ, ਕੱਟੜ ਸੀ, ਟਕਸਾਲ 'ਚ ਪੜ੍ਹਦੇ ਸੀ, ਗੁਰੂ ਸਰ ਚਾਕਰ Baba ਜੀ ਜਾਂਦੇ ਰਹਿੰਦੇ ਨੇ ਉਹ ਇਲਾਕੇ 'ਚ। ਅੱਜ ਮੁਖੀ ਨੇ ਜਿਹੜੇ ਮਹਾਂਪੁਰਖ ਗੱਦੀ ਨਸੀਨ Baba ਗੁਰਚਰਨ Singh, ਇਹਨਾਂ ਦੀ ਮਾਤਾ ਨੇ ਬੇਨਤੀ ਕੀਤੀ, ਮਹਾਰਾਜ ਸਾਡਾ ਇੱਕ ਭਰਾ ਬਾਰਾਂ ਚੌਦਾਂ ਸਾਲ ਹੋ ਗਏ ਘਰੋਂ ਗਏ ਨੂੰ, ਉਹ ਹੁਣ ਤੱਕ ਵਾਪਸ ਹੀ ਨਹੀਂ ਆਇਆ। ਮਹਾਰਾਜ ਨੇ ਆਏ ਪੰਜ ਸੱਤ ਮਿੰਟ ਨੇਤਰ ਬੰਦ ਕਰਕੇ ਕਹਿੰਦੇ ਭਾਈ ਆਊ ਤਾਂ ਜ਼ਰੂਰ, ਅੜਬ ਹੈ, ਪਰ ਲੱਤ ਤੋਂ ਫੜ ਕੇ ਲਿਆਉਣਾ ਪਊ। ਕਹਿੰਦੇ ਉਹਦੀ ਸੰਤਾਂ ਦੇ ਗੋਡੇ ਤੇ ਫੋੜਾ ਹੋ ਗਿਆ, ਫੁੰਸੀ ਹੋ ਗਈ, ਮਾਇਆ ਪਾਤੀ। Sant ਖੁੰਡੀ ਫੜ ਕੇ ਤੁਰਨ ਲਾਤੇ। ਇਧਰੋਂ ਸੰਤਾਂ ਦੇ ਨਾਲ ਦਾ ਸਾਥੀ ਕੋਈ ਗੁਰੂ ਸਰ ਚੱਕਰ ਤੋਂ ਰਾੜਾ Sahib ਦਰਸ਼ਨ ਕਰਨ ਆ ਗਿਆ ਤੇ ਉੱਥੋਂ ਗੱਲ ਖੁੱਲ੍ਹ ਗਈ। ਕਹਿੰਦੇ ਇੱਕ ਨੇੜੇ ਦੇ ਪਿੰਡ ਦਾ ਸਿਉੜੇ ਦਾ ਸਾਡੇ ਇੱਕ ਨੌਜਵਾਨ Sant ਤਪ ਕਰਦਾ, ਬੰਦਗੀ ਕਰਦਾ। ਉਹਨਾਂ ਨੇ ਕੰਨ ਚੱਕ ਲਏ, ਕਹਿੰਦੇ ਕਿੱਥੇ ਨੇ ਉਹ? ਕਹਿੰਦੇ ਗੁਰੂ ਸਾਹਿਬ ਚੱਕਰ। ਅੱਛਾ, ਫਿਰ Sant Gurdial Singh ਵੱਡੇ ਭਰਾ ਮਹਾਂਪੁਰਖਾਂ ਦੇ ਉਹ ਸਾਈਕਲ ਤੇ ਗਏ, ਬੇਨਤੀ ਕੀਤੀ ਕਿ ਬਲਵੰਤ ਸਿਆਂ ਤੇਰੀ ਮਾਤਾ ਤਾਂ ਅੰਨੀ ਹੋ ਗਈ ਰੋ ਰੋ ਕੇ ਵਿਰਾਗ 'ਚ, ਇਹ ਦੁਖੀ ਬੜਾ ਹੁੰਦਾ। ਕਹਿੰਦੇ ਫੇਰ ਲਾਰਾ ਜਿਹਾ ਲਾਤਾ, ਕਹਿੰਦੇ ਚੰਗਾ ਭਰਾ ਤੂੰ ਚੱਲ ਮੈਂ ਆ ਜਾਊਂਗਾ। ਕਹਿੰਦੇ ਨਹੀਂ ਆਈ ਨਹੀਂ, ਮੇਰੇ ਨਾਲ ਬੈਠ ਸਾਈਕਲ ਤੇ, ਮੇਰੇ ਨਾਲ ਬਹਿ ਕੇ ਚੱਲ। ਕਹਿੰਦੇ ਸਤ ਵਚਨ ਚੱਲੇ। ਉਹ ਜਿਹੜਾ ਫੋੜਾ ਸੀ ਨਾ ਲੁਧਿਆਣੇ ਆ ਕੇ ਜਦੋਂ ਲੰਘਣ ਲੱਗੇ ਲੁਧਿਆਣਾ, ਕੁਦਰਤੀ ਠੀਕ ਹੋ ਗਿਆ। ਕਹਿੰਦੇ ਲੈ ਹੁਣ ਸਾਈਕਲ ਮੈਂ ਚਲਾਉਣਾ, ਤੂੰ ਪਿੱਛੇ ਬੈਠ। ਫਿਰ ਮਹਾਂਪੁਰਖ ਰੋੜੇ ਸਾਹਿਬ Sahib ਆਏ। ਜਦੋਂ ਗਾਹਾਂ ਅੱਗੇ ਦੇਖਿਆ ਤਾਂ ਉਹ ਦੂਜੇ ਫਕੀਰ ਉਦਾਸੀ ਸਾਧੂ, ਕੋਈ ਚਿਲਮਾ ਪੀ ਜਾਂਦਾ, ਕੋਈ ਕੁਛ ਕਰੀ ਜਾਂਦਾ। Sant ਕਹਿੰਦੇ ਮੇਰੇ ਕੋਲੇ ਸ੍ਰੀ Sahib ਪੜੀ ਹੋਈ, ਨੀਲਾ ਦਮਾਲਾ ਸਜਾਇਆ, ਉੱਪਰ ਦੀ ਕਿਰਪਾਨ। ਮੈਂ ਦੇਖਾਂ ਵੀ ਹੁਣ ਇੱਥੇ ਮੱਥਾ ਕਿਹਨੂੰ ਟੇਕਾਂ, ਵੀ ਤੈਂ ਤਾਂ ਗੁਰੂ ਗ੍ਰੰਥ Sahib ਤੋਂ ਬਿਨਾਂ ਕਿਤੇ ਮੱਥੇ ਨਹੀਂ ਟੇਕਿਆ, ਆਹ ਕਿੱਧਰ ਗੱਲ ਵਾਗੀ, ਹੁਣ ਕਿਹਨੂੰ ਟੇਕਾਂ? ਪਰ ਮਨ ਵਿੱਚ ਘੁੰਡੀ ਰੱਖ ਲਈ, ਕਹਿੰਦੇ ਏਡੀ ਦੂਰੋਂ ਬੁਲਾ ਸਕਦਾ ਜਿਹੜਾ ਉਹ ਨਾਂ ਲੈ ਕੇ ਵੀ ਆਵਾਜ਼ ਮਾਰ ਸਕਦਾ ਹੈ।
ਜਿਵੇਂ ਬਾਬਾ ਕੁਲਦੀਪ Singh ਕਹਿ ਕੇ ਗਏ ਨਾ, ਇੱਥੇ Sant Narayan Singh ਨੇ ਆਵਾਜ਼ ਮਾਰੀ, ਕਹਿੰਦੇ ਕੁਲਦੀਪ Singh ਤੂੰ ਖਹਿੜਾ ਛੱਡਦਾ ਨਹੀਂ, ਤੂੰ ਪਿੱਛੇ ਹੀ ਆ ਗਿਆ। ਆਈ ਫਿਰ ਬਾਬਾ ਪੂਰਨਦਾਸ ਮਹਾਰਾਜ ਨੇ ਕਹਿੰਦੇ ਬਲਵੰਤ Singh ਆ ਜਾ, ਆ ਜਾ, ਤੈਨੂੰ ਉਡੀਕਦੇ ਆ। ਬੋਲੋ ਸਤਨਾਮ। ਏਦਾਂ ਗੁਰੂ ਕੋ ਪਿਆਰਿਓ ਖੇਡ ਵਰਤੀ। ਤੇ ਫਿਰ ਬਾਬਾ ਪੂਰਨਦਾਸ ਮਹਾਰਾਜ ਜੀ ਦੇ ਮਿਲਾਪ ਦੇ ਵਿੱਚ ਨਾ Sant ਬਲਵੰਤ Singh ਮਹਾਰਾਜ ਨੇ ਇੱਕ ਧਾਰਨਾ ਪੜ੍ਹੀ, ਉਹ ਆਪਾਂ ਪੜ੍ਹੀਏ, ਫਿਰ ਆਪਣਾ ਸਮਾਂ ਸਮਾਪਤ ਹੈ। ਬੜੀ ਕਿਰਪਾ ਹੈ। ਇੱਕ ਤੋਂ ਇੱਕ ਝੜੰਦੀਆਂ ਕੌਣ ਜਾਣੈ ਮੇਰਾ ਨਾਮ। ਬਹੁਤ ਸੁੰਦਰ ਕੀਰਤਨੀਏ, ਬੜੇ ਰਸੀਲੇ ਤੇ ਜਸੀਲੇ ਬਾਬਾ ਦਰਸ਼ਨ Singh ਜੀ ਬਾਠਾਂ ਵਾਲੇ, ਬਾੜੀਆਂ ਵਾਲੇ, ਕਿਉਂਕਿ ਸਾਡੇ ਗੁਆਂਢ ਵਿੱਚ ਨੇ, ਪਰ ਬਾਠਾਂ ਜੁੜਿਆ ਕਰਕੇ ਹੁਣ ਬਾਠਾਂ ਵਾਲੀ ਕਹਿ ਦਿੰਦੇ ਅਸੀਂ। Baba ਜੀ ਅਲੀਪੁਰ ਵਾਲੇ, ਬਹੁਤ ਕਿਰਪਾ ਜਿਨ੍ਹਾਂ ਤੇ ਕੀਰਤਨੀਏ, ਗੁਰੂ ਦੀ ਕਿਰਪਾ ਬਾਹਰ ਅੰਦਰ ਬਾਹਰਲੇ ਦੇਸ਼ਾਂ ਵਿਦੇਸ਼ਾਂ ਤੱਕ ਜਾਂਦੇ ਹੈ। ਇਹ ਸਾਰੀ ਕਿਰਪਾ ਇਹਨਾਂ ਮਹਾਂਪੁਰਸ਼ਾਂ ਦੀ ਹੈ। ਸਾਨੂੰ ਕੀ ਆਉਂਦਾ ਸੀ, ਸਾਨੂੰ ਤਾਂ ਬੈਠਣਾ ਵੀ ਨਹੀਂ ਸੀ ਆਉਂਦਾ। ਅਸੀਂ ਤਾਂ ਇਹਨਾਂ ਮਹਾਂਪੁਰਖਾਂ ਨੇ ਲਾਇਆ। ਬਾਬਾ Narayan Singh ਜੀ ਮਹਾਰਾਜ ਇੱਥੇ ਲੜੀ 'ਚ ਮੈਂ ਆਇਆ ਸੀ, ਉਹ ਟਾਈਮ ਇੱਥੇ ਰੌਲ ਲਾਇਆ, ਦੋ ਤੋਂ ਚਾਰ ਮੈਂ ਰੌਲ ਲਾਈ, ਮੈਨੂੰ Kirtan ਦੀ ਲਹਿਰ ਪਹਿਲਾਂ ਹੀ ਸੀ। ਮੈਂ ਸਿੰਘਾਂ ਨੂੰ ਕਿਹਾ, ਬਾਬਾ ਮੋਹਨ Singh ਜੀ ਸਨੇਹੀ ਹੁੰਦੇ ਗੁਰਤੇਜ Singh ਉਹਨਾਂ ਦੇ ਬਜ਼ੁਰਗਾਂ ਚੋਂ, ਉਹ ਕਹਿੰਦੇ ਕਿਉਂ ਵੀ ਭੁਜੰਗੀਆ ਪੜ੍ਹਨੀ ਹੈ ਧਾਰਨਾ? ਮੈਂ ਕਿਹਾ ਜੀ ਪੜ੍ਹਾਂਗੇ। ਮੈਂ ਧਾਰਨਾ ਪੜ੍ਹੀ ਤੇ ਮਹਾਂਪੁਰਖ ਚੁਬਾਰੇ 'ਚ ਉਤਰ ਕੇ ਆ ਗਏ, ਕਹਿੰਦੇ ਵੀ ਇਹ ਤਾਂ ਸਿਉੜੇ ਵਾਲੇ ਦਾ ਲੱਗਦਾ। ਲਿਆ ਵੀ ਕਹਿੰਦੇ ਮੈਨੂੰ ਢੋਲਕ ਫੜਾ। ਮਹਾਂਪੁਰਖਾਂ ਨੇ ਮਰਦੰਗ ਦੀ ਸੇਵਾ ਕੀਤੀ। ਐਸੇ ਗੁਰਮੁਖ ਉਹਨਾਂ ਨੇ ਆਪਣੀਆਂ ਗੋਦਾਂ 'ਚ ਬਿਠਾ ਬਿਠਾ ਕੇ ਪਿਆਰ ਦਿੱਤਾ, ਪਰ ਅੱਜ ਉਡੀਕਦੇ ਹਾਂ, ਮਿਲੇ ਤਾਂ ਹੋਏ ਨੇ, ਪਰ ਹੁਣ ਅਸੀਂ ਹੱਥ ਕਥਨੀ ਨਾ ਕਰੀਏ ਵੀ ਅਜੇ ਮਿਲੇ ਨਹੀਂ, ਮਿਲੇ ਹੋਏ ਨੇ, ਪਰ ਉਹ ਅੱਖਾਂ ਬਣਾਉਣੀਆਂ ਪੈਣੀਆਂ ਨੇ, ਉਹ ਨੇਤਰ ਬਣਾਉਣੇ ਪੈਣੇ ਨੇ ਗੁਰਮੁਖੋ। ਬਾਬਾ Ranjit Singh ਉਹੀ ਬੈਠੇ ਨੇ, ਸਰੀਰ ਕਰਕੇ ਭਾਵੇਂ ਫਰਕ ਪਾ ਗਏ, ਪਰ ਮਹਾਰਾਜ Gurbani ਵਿੱਚ ਕਹਿੰਦੇ ਨੇ, ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਥਾਏ ਧਾਰਨਾ ਪੜ੍ਹਿਓ, ਉਹ ਰੂਪ ਦਿਖਾਵਣ ਵਾਲੋ ਵਾਰੀ ਚੱਲੀ ਪੀੜੀ ਸੋਢੀਆਂ ਦੀ, ਦਿਖਾਵਣ ਵਾਲੋ ਵਾਰੀ ਚੱਲੀ ਪੀੜੀ ਸੋਢੀਆਂ ਦੀ।
ਵਾਰੀ ਚੱਲੀ ਬੀੜੀ ਸੋਢੀਆਂ,
ਗੱਜ ਕੇ ਰੂਪ ਦਿਖਾਵਣ ਵਾਰੋ,
ਚੱਲੀ ਬੀੜੀ ਸੋਟੀਆਂ।
ਹਾਂ ਦੇਗੀ ਪਲਟ ਕੇ ਆ ਗਏ ਜੋਤ ਤਾਂ ਹੋ ਗਈ ਏ, ਦੇਗੀ ਪਲਟ ਕੇ ਆ ਗਏ ਜੋਤ ਤਾਂ ਹੋ ਗਈ ਏ, ਦੇਗੀ ਪਲਟ ਕੇ ਆ ਗਏ, ਦੇਗੀ ਪਲਟ ਕੇ ਆ ਗਏ, ਦੇਗੀ ਪਲਟ ਕੇ ਆ ਗਏ, ਦੇਗੀ ਪਲਟ ਕੇ ਆ ਗਏ। ਵਾਹ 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 ਵਾਹ। ਉਹ ਦੇਗੀ ਪਲਟ ਕੇ ਆ ਗਏ ਜੋਤ ਤਾਂ ਹੋ ਗਈ ਏ, ਦੇਗੀ ਪਲਟ ਕੇ ਆ ਗਏ ਜੋਤ ਤਾਂ ਹੋ ਗਈ ਏ। ਇਹ ਭੁਲੇਖੇ ਕੱਢ ਦਿਓ, ਇਹ ਸਭ ਕੁਝ ਇਹਨਾਂ ਨੂੰ ਦੇ ਗਏ। ਸਰੀਰ ਕਰਕੇ ਭਾਵੇਂ ਓਹਲਾ ਹੈ, ਪੰਜ ਭੂਤਕ ਸਰੀਰ ਕਰਕੇ ਸਭ ਨੇ ਜਾਣਾ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਆਓ ਅਰਦਾਸ ਕਰੋ, ਬੇਨਤੀ ਕਰੋ ਮਹਾਂਪੁਰਖਾਂ ਦੀ ਚੜ੍ਹਦੀ ਕਲਾ, ਸਾਰੇ ਜਥੇ ਦੀ ਚੜ੍ਹਦੀ ਕਲਾ ਮਹਾਰਾਜ ਕਰਨ। ਬੇਅੰਤ ਭੁੱਲਾਂ ਤੋਂ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕੀ ਫਤਿਹ। ਇਹ ਸੀ ਬਾਬਾ ਬਲਜੀਤ Singh ਜੀ ਫੱਕਰ। ਸੋ ਆਪ ਜੀ ਨਾਲ ਗੁਰੂ ਕੇ ਵਿਚਾਰਾਂ ਦੀ ਸਾਂਝ ਪਾ ਰਹੇ ਸੀ। ਹਟਾਉਣ ਨੂੰ ਦਿਲ ਨਹੀਂ ਕਰਦਾ ਹੁੰਦਾ ਜਦੋਂ ਕੋਈ ਮਹਾਂਪੁਰਖਾਂ ਦੇ।